ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਇੱਥੇ ਹੈਗਾ ਜੀ ਸਵੇਰ ਦਾ ਟਾਈਮ ਤੇ ਆਪਾਂ ਪਸ਼ੂ ਨਵਾ ਕੇ ਬੰਨ੍ਹ ਤੇ ਅੰਦਰ, ਤੇ ਆਪਾਂ ਨਾ ਹੁਣ ਭਿਉਣ ਲੱਗੇ ਸੀ ਲੇਟੀ ਪਸ਼ੂਆਂ ਨੂੰ। ਸੋਚਿਆ ਚੱਲ ਤੁਹਾਨੂੰ ਵੀ ਦੱਸ ਦਈਏ ਵੀ ਅਸੀਂ ਕੀ ਕੁਛ ਪਾਉਣੇ ਆ ਮੱਝਾਂ ਨੂੰ। ਦੇਖੋ ਜੀ, ਇਹ 'ਚ ਆਪਾਂ ਬੱਠਲ 'ਚ ਭਿਉਵਾਂਗੇ ਦੋ ਮੱਝਾਂ ਦੀ ਲੇਟੀ। ਆਪਾਂ ਤਿੰਨ ਆਹ ਡੋਂਗੇ 'ਚ ਪਾ ਲੈਂਦੇ ਹੁੰਦੇ ਆ ਜੀ ਕਣਕ ਦੇ, ਜਿਹੜੀ ਲੇਟੀ ਪਿਆਈ ਹੁੰਦੀ ਆ ਉਹਦੇ। ਤੇ ਇੱਕ ਆਹ ਪਾਉਣੇ ਹੁੰਦੇ ਆਪਾਂ ਜੀ ਛੋਲਿਆਂ ਦਾ ਛਿਲਕਾ, ਇਹ ਵੀ ਲਿਆਂਦਾ ਹੋਇਆ। ਤੇ ਅੱਗੇ ਆ ਗਿਆ ਜੀ ਛੋ ਵੀ ਆਹ ਹੋ ਗਈ ਛੋਲਿਆਂ ਦੀ ਚੂਰੀ, ਖੰਡਾ ਵੀ ਕਹਿ ਦਿੰਦੇ ਆ ਇਹਨੂੰ। ਤੇ ਛੋਲਿਆਂ ਦੀ ਚੂਰੀ ਪਾਉਣੇ ਆ। ਤੇ ਇੱਕ ਪਾਉਣੇ ਆ ਹੁਣ ਆਪਾਂ ਜੀ ਵੜੇਵਿਆਂ ਦੀ ਖਲ। ਵੜੇਵਿਆਂ ਦੀ ਖਲ ਵਧੀਆ ਰਹਿੰਦੀ ਜੀ, ਫੈਟ ਫੂਟ ਵੀ ਵਧੀਆ ਆਉਂਦੀ ਆ। ਤੇ ਆਪਾਂ ਪਾਉਣੇ ਆ ਜੀ ਵੜੇਵਿਆਂ ਦੀ ਖਲ। ਇਹ ਹੋ ਗਈ ਦੋ ਮੱਝਾਂ ਦੀ। ਤੇ ਆਹ ਆਪਣੀ ਕੱਟੀ ਦਾ ਮੁੱਕ ਗਿਆ ਜੀ ਬੜਾ ਕਾਫ, ਤੇ ਹੁਣ ਆਪਾਂ ਕੱਟੇ ਵਾਸਤੇ ਲਿਆਉਣੇ ਆ, ਕਿਉਂਕਿ ਬੋਤਲ ਨਾਲ ਹੀ ਦੁੱਧ ਪੀਂਦਾ। ਤੇ ਆਪਾਂ ਉਹਦੇ ਵਿੱਚ ਹੀ ਉਹਨੂੰ ਗਰੋਥ ਮੰਤਰਾ ਪਾ ਦਿੰਦੇ ਹਾਂ। ਤੇ ਆ ਬੜਾ ਕਾਫ ਵੀ, ਇਹਦੇ ਨਾਲ ਬੱਚਿਆਂ ਦੀ ਗਰੋਥ ਵਧੀਆ ਹੁੰਦੀ ਹੈ ਜੀ, ਘਾਟਾ ਘੁੱਟਿਆਂ ਹੋਣ ਉਹ ਵੀ ਵਧੀਆ ਪੂਰੀਆਂ ਹੁੰਦੀਆਂ ਨੇ। ਤੇ ਆਪਾਂ ਹੁਣ ਭਿਉਣੇ ਦੂਜੀ ਮੱਝ ਦੀ। ਦੋ ਮੱਝਾਂ ਦੀ ਆਪਾਂ ਇਸ ਭਿਉਂਤੀ, ਇੱਕ ਸੂਣ ਵਾਲੀ ਨੂੰ ਪਾਉਣੇ ਹੁੰਦੇ ਆ ਤੇ ਇੱਕ ਦੂਜੀ ਨੂੰ। ਤੇ ਇੱਕ ਦਾ ਆਪਾਂ ਹੁਣ ਭਾਲਦੇ ਆ ਬੱਠਲ, ਤੇ ਇੱਧਰ ਆਪਣਾ ਥਾਂ ਵੀ ਧੋਣ ਵਾਲਾ ਪਿਆ ਜੀ। ਤੇ ਆਹ ਆਪਾਂ ਦੂਜੀ ਮੱਝ ਨੂੰ ਪਾ ਦਿੰਦੇ ਆ, ਡੇਢ ਕੁ ਡੋਂਗਾ ਜਿਹਾ ਇਹਨੂੰ ਪਾ ਦਿੰਦੇ ਹੁੰਦੇ ਆ, ਦੂਜਾ ਸਮਾਨ ਇੱਕ ਇੱਕ। ਇੱਧਰ ਆਪਣੀ ਤੂੜੀ ਵਾਲਾ ਕਮਰਾ ਵਿਹਲਾ ਹੋਣ ਵਾਲਾ ਜੀ, ਥੋੜ੍ਹੀ ਜਿਹੀ ਰਹਿ ਗਈ ਤੂੜੀ, ਤੇ ਫੇਰ ਕਰਾਂਗੇ ਆਪਾਂ ਸਮਾਨ ਦੀ ਐਡਜਸਟਮੈਂਟ। ਇੱਥੇ ਆਪਾਂ ਪਾਈ ਜਾਂਦੇ ਹਾਂ ਲੇਟੀ ਹੁਣ। ਹਾਂਜੀ, ਹੁਣ ਬਸ ਆਪਾਂ ਥਾਂ ਧੋਣ ਲੱਗੇ ਤੇ ਇਹਨਾਂ 'ਚ ਪਾ ਦਾਂਗੇ ਇੱਥੇ ਪਾਣੀ ਪੈਪ ਨਾਲ ਹੀ, ਮੁੜ ਕੇ ਘੋਲ ਹੋ ਜਾਂਦੀ ਆ ਪਾਉਣ ਦੀ। ਇਸ ਲਈ ਮੈਂ ਜਦੋਂ ਥਾਂ ਧੋਣੀ ਹੁੰਦੀ ਆ, ਉਹਦੀ ਪੈਪ ਨਾਲ ਪਾ ਦਿੰਦੀ ਹੁੰਦੀ ਆ। ਆਹ ਹਜੇ ਥਾਂ ਮੇਰਾ ਬਾਹਰੋਂ ਧੋਣ ਵਾਲਾ, ਮੱਝਾਂ ਨਵਾ ਕੇ ਅੰਦਰ ਬੰਨ੍ਹਤੀਆਂ ਆਪਾਂ ਨੇ। ਆਪਾਂ ਇਹਨੂੰ ਭਿਉਂ ਦਿੰਦੇ ਹਾਂ। ਬਸ ਇਹ ਦੁੱਗਣਾ ਜਿਹਾ ਹੋ ਜਾਂਦਾ ਪਾਣੀ, ਜਿੰਨਾ ਵੀ ਆ ਸਮਾਨ ਹੁੰਦਾ ਗਾ ਦੁੱਗਣਾ ਤੋਂ ਆਪਾਂ ਪਾਣੀ ਪਾ ਦਿੰਦੇ ਹਾਂ, ਉਹ ਫੁੱਲ ਕੇ ਫਿਰ ਵਧੀਆ ਬਣ ਜਾਂਦੀ ਆ। ਢਕਾਂਗੇ ਆਪਾਂ ਇਹਨੂੰ ਫੇਰ। ਤੇ ਹੁਣ ਆਪਾਂ ਧੋ ਦਾਂਗੇ ਥਾਂ ਇੱਥੋਂ ਬਾਹਰੋਂ, ਮੈਟ ਮੂਟ ਸਾਫ਼ ਕਰ ਦਾਂਗੇ ਵਧੀਆ। ਤੇ ਆਪਾਂ ਕਿਸੇ ਵੀਡੀਓ 'ਚ ਸਾਡੇ ਉਸ ਵੀਰ ਨੂੰ ਵੀ ਮਿਲਾਵਾਂਗੇ ਤੁਹਾਡੇ ਨਾਲ, ਜਿਨ੍ਹਾਂ ਨੇ ਸਾਨੂੰ ਇੰਨੇ ਜੋਗੇ ਕਰਿਆ ਵੀ ਅਸੀਂ ਤੁਹਾਨੂੰ ਵੀ ਦੱਸ ਸਕ ਸਕਦੇ ਹਾਂ ਪਸ਼ੂਆਂ ਬਾਰੇ ਵੀ ਪਸ਼ੂ ਵਧੀਆ ਬਰੀਡ ਦੇ ਰੱਖੋ। ਅਗਲੀ ਵੀਡੀਓ 'ਚ ਕਿਸੇ 'ਚ ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ, ਉਹਨਾਂ ਦੇ ਘਰੇ ਵੀ ਮੱਝਾਂ ਦਿਖਾ ਕੇ ਲਿਆਵਾਂਗੇ।
ਅਤੇ ਉਹ ਵੀਰ ਨੇ ਬਹੁਤ ਮਦਦ ਕਰੀ। ਜਿੱਥੇ ਕੋਈ ਆਪਦਾ ਸਕਾ ਭੈਣ ਭਾਈ ਨਹੀਂ ਖੜ੍ਹਿਆ ਜੀ, ਉੱਥੇ ਉਹ ਸਾਡੇ ਨਾਲ ਖੜ੍ਹੇ ਆ ਹਮੇਸ਼ਾ। ਕਿਉਂਕਿ ਜਿਸ ਜਦੋਂ ਅਸੀਂ ਹਰਿਆਣੇ ਤੋਂ ਮੱਝਾਂ ਲੈਂਦੀਆਂ, ਜੇ ਅਸੀਂ ਕਹਿੰਦੇ ਨਹੀਂ ਪੈਸੇ ਹੈ ਨਹੀਂ, ਫੇਰ ਲੈ ਲਾਂਗੇ, ਕਹਿੰਦਾ ਨਹੀਂ ਕੋਈ ਨਾ, ਮੈਂ ਹੈਗਾ, ਮੈਂ ਆਪੇ ਦੇਊਂ। ਉਹ ਵੀਰ ਨੇ ਬਹੁਤ ਮਦਦ ਕਰੀ ਹੈ ਜੀ ਸਾਡੀ। ਵੀਡੀਓ 'ਚ ਤੁਹਾਨੂੰ ਜ਼ਰੂਰ ਮਿਲਾਵਾਂਗੇ ਅਤੇ ਉਹਨਾਂ ਦੀਆਂ ਮੱਝਾਂ ਵੀ ਸਾਰੀਆਂ ਉੱਧਰੋਂ ਹਰਿਆਣੇ ਤੋਂ ਆਈਆਂ, ਉਹ ਵੀ ਜ਼ਰੂਰ ਦਿਖਾਵਾਂਗੇ। ਆਪਾਂ ਹੁਣ ਕਰ ਲਈਏ ਜੀ ਕਲੀਨਿੰਗ। ਆਪਣਾ ਕੈਮਰਾਮੈਨ ਥੋੜ੍ਹਾ ਜਿਹਾ ਜ਼ਿਆਦਾ ਹਿਲਾਉਂਦਾ ਕੈਮਰਾ। ਇਹ ਹਜੇ ਆਪਾਂ ਪਹਾਰੇ ਛੱਡੇ ਨਹੀਂ, ਇਹ ਨਮਾਈ ਨਵਾਈਆਂ ਹੀ ਸੀ ਬਸ। ਨਵਾ ਕੇ ਅੰਦਰ ਬੰਨ੍ਹਤੇ, ਕਿਉਂਕਿ ਨਵਾ ਵਧੀਆ ਪੂਰੀਆਂ ਦਿੱਤੀਆਂ। ਹੁਣ ਜਿਹੜੇ ਕੱਖ ਪੱਠਾ ਰਹਿੰਦਾ ਸੀ ਬਾਹਰੋਂ, ਉਹ ਚੱਕ ਕੇ ਅੰਦਰ ਪਾਤਾ ਅਤੇ ਉਹਨੂੰ ਦਾਣਾ ਲਾਤਾ ਅਤੇ ਉਹ ਬਸ ਉਹ ਖਾ ਲੈਣਗੀਆਂ ਮਾੜਾ ਮੋਟਾ ਜਿਹੜਾ ਅੰਦਰ ਪਾਇਆ ਵਾ ਸੀ। ਦੇਖੋ ਜੀ, ਆਪਾਂ ਧੋਈ ਜਾਂਦੇ ਹਾਂ ਮੈਟ ਸਮਾਰ ਸਮਾਰ ਕੇ। ਗਰਮੀ ਬਹੁਤ ਆ ਜੀ, ਪਸ਼ੂਆਂ ਨੂੰ ਵੀ ਕੀ ਕਰੀਏ, ਅੱਜ ਤਾਂ ਬਹੁਤ ਹੀ ਜ਼ਿਆਦਾ। ਅੱਜ ਤਰੀਕ ਹੈਗੀ ਆ ਪੰਦਰਾਂ ਪੰਦਰਾਂ ਜੂਨ ਆ ਸ਼ਾਇਦ, ਪੰਦਰਾਂ ਜੂਨ ਹੀ ਆ। ਸਵੇਰ ਦੇ ਸਾਢੇ ਕੁ ਅੱਠ ਹੋਏ ਨੇ ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਸਵੇਰੇ ਸਵੇਰੇ। ਗਰਮੀ 'ਚ ਤਾਂ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਮਾਲ ਪਸ਼ੂ ਦਾ। ਆਪਾਂ ਇਹ ਤਾਂ ਚੱਕ ਕੇ ਮੈਟ ਥੱਲਿਓਂ ਵੀ ਆਪਾਂ ਸਾਰੇ ਸਾਫ਼ ਕਰ ਦਿੰਦੇ ਹੁੰਦੇ ਹਾਂ, ਫਿਰ ਜੀ ਜੂ ਨਹੀਂ ਪੈਂਦੇ ਵੀ ਚਾਹੇ ਮਾੜਾ ਮੋਟਾ ਐ ਥੱਲੇ ਵੀ ਐ ਕੁਛ ਰਹਿ ਜੇ। ਦੇਖੋ ਜੀ, ਪੱਖੇ ਪੁੱਖੇ ਆਪਣੇ ਪਸ਼ੂਆਂ ਨੂੰ ਚੱਲ ਰਹੇ ਆ। ਹਾਂਜੀ, ਆਪਾਂ ਬਸ ਥਾਂ ਥੂੰ ਧੋ ਕੇ ਅਤੇ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਆਹ ਕਰ ਲਈਏ ਸਾਫ਼। ਦੇਖੋ ਜੀ, ਦੂਜਾ ਕੰਮ ਆਪਣਾ ਸਾਰਾ ਹੋਇਆ ਵਾ, ਬਸ ਕੰਮ ਧੰਦਾ ਝਾੜੂ ਪੋਚਾ ਇਹੋ ਜਿਹਾ ਸਾਰਾ ਕੁਛ ਹੋਇਆ ਵਾ। ਇਕੱਲਿਆ ਪਸ਼ੂ ਆਪਾਂ ਬਾਅਦ ਚ ਨਵਾਉਣੇ ਹੁੰਦੇ ਆ। ਚਲੋ ਥਾਂ ਥੂੰ ਧੋ ਕੇ ਆਪਾਂ ਫਿਰ ਮਿਲਦੇ ਹਾਂ ਜੀ। ਇੱਥੇ ਹੋ ਗਈ ਆਪਣੀ ਕਲੀਨਿੰਗ, ਸਾਫ਼ ਸਫਾਈ ਆਪਾਂ ਨੇ ਕਰਤੀ।
ਸਟਾਰਟ।
ਆਪਣੀਆਂ ਮੇਲਣਾਂ ਵੀ ਬਹਿ ਗਈਆਂ ਬਸ ਨਹਾ ਧੋ ਕੇ ਖਾ ਪੀ ਕੇ ਅਤੇ ਆਪਾਂ ਪਹਾਰੇ ਛੱਡਾਂਗੇ ਜੀ। ਹਜੇ ਵੀ ਦੋ ਕੁ ਘੰਟਾ ਲੇਟ ਛੱਡਦੇ ਹੁੰਦੇ ਹਾਂ, ਕਿਉਂਕਿ ਇਸ ਵੇਲੇ ਵਧੀਆ ਵਧੀਆ ਨਹਾਤੀਆਂ ਵਾਂ ਹੁੰਦੀਆਂ ਨੇ।
ਸਟਾਰਟ। ਜ਼ੀਰੋ ਆਵਾਜ਼।
ਅਤੇ ਉਹ ਤਾਂ ਕਰਕੇ ਉਹਨਾਂ ਚਿਰ ਵਧੀਆ ਪਈਆਂ ਰਹਿੰਦੀਆਂ ਵੀ ਦਸ ਗਿਆਰਾਂ ਵਜੇ ਆਪਾਂ ਛੱਡ ਦਿੰਦੇ ਹਾਂ। ਆਹ ਬੇਟੇ ਨੂੰ ਵੀ ਆਪਣੇ ਨੂੰ ਸ਼ੌਂਕ ਪੈ ਗਿਆ ਜੀ ਮੱਝਾਂ ਦਾ, ਇਹ ਵੀ ਸਾਰੀ ਦਿਹਾੜੀ ਸਾਡੇ ਵਾਂਗੂ ਮੱਝਾਂ 'ਚ ਹੀ ਰਹਿੰਦਾ, ਸਾਡਾ ਸਿੱਧੂ ਮੂਸੇ ਵਾਲਾ। ਦੇਖੋ ਜੀ, ਆਹ ਮੱਝ ਦਾ ਕੱਟਾ ਆਪਾਂ ਨੇ ਬੰਨਤਾ ਉੱਧਰ, ਜਿਹੜੀ ਆ ਹੁਣ ਸੂਈ ਆ, ਉਹ ਨਾਲ ਹੁੰਦਾ ਸੀ ਉਹ ਕੱਟੀ ਦੇ।
ਜ਼ੀਰੋ ਬਾਰਾਂ।
ਉਹ ਨਾ ਉਹਨੂੰ ਆਪ ਤਾਂ ਮੂੰਹ ਨਾ ਖੁੱਲ੍ਹਣ ਦੀ ਆਦਤ ਸੀ, ਹੁਣ ਉਹਨੂੰ ਉਹਦੇ ਤਾਂ ਪਾਇਆ ਵਾ ਲੋਕ, ਅਤੇ ਇਹ ਹੁਣ ਉਹਨੂੰ ਖੋਲ੍ਹ ਦਿੰਦੀ ਆ ਜਦੋਂ ਇਹਦੇ ਕੋਲੇ ਬੰਨ੍ਹ ਦਾਂਗੇ। ਸਾਰੀ ਦਿਹਾੜੀ ਫਿਰ ਬੰਨ੍ਹਣ 'ਚ ਹੀ ਰਹਿੰਦੇ ਆ ਇਹਨੂੰ, ਵਾਰੀ ਵਾਰੀ ਬਸ ਉਹਨੂੰ ਖੋਲ੍ਹੀ ਜਾਊਗੀ। ਉਹ ਕਹਿੰਦੇ ਹੁੰਦੇ ਨਾ, ਤੇਰੀ ਆਦਤ ਨਾ ਤਲੰਗਿਆ ਜਾਂਦੀ ਕੰਧ ਉੱਤੇ ਮੂਤਰਨ ਦੀ। ਸਹੀ ਗੱਲ ਆ ਜੀ, ਆਦਤ ਜਮਾਂ ਨਹੀਂ ਜਾਂਦੀ ਹੁੰਦੀ, ਬਸ ਇਹ ਆਪ ਤੋਂ ਇਹ ਤੋਂ ਖੁੱਲ੍ਹਿਆ ਨਹੀਂ ਜਾਂਦਾ, ਹੁਣ ਨਾਲ ਬੰਨੇ ਨੂੰ ਉਹਨੂੰ ਜ਼ਰੂਰ ਖੋਲ੍ਹ ਦਿੰਦੀ ਆ ਇਹ, ਮਿੰਟ ਮਾਰਦੀ ਆ ਉਹਨੂੰ ਖੋਲ੍ਹਣ ਲੱਗੀ। ਅਤੇ ਇੱਧਰ ਆਪਣੀ ਬਸ ਲੇਟੀ ਦਾ ਪਾਣੀ ਵੀ ਸੁੱਕ ਗਿਆ, ਸੋਕ ਗਈ ਲੇਟੀ ਪਾਣੀ, ਬਸ ਹੁਣ ਆਪਾਂ ਇਹਨੂੰ ਢੱਕ ਦਾਂਗੇ। ਦੇਖੋ ਜੀ, ਅਤੇ ਆਹ ਦੇਖੋ ਜੀ ਸਾਡੀ ਟੋਕੇ ਵਾਲੀ ਬ੍ਰੈਂਡਡ ਮਸ਼ੀਨ, ਛੋਟੀ ਜਿਹੀ ਮਸ਼ੀਨ ਆ ਜੀ, ਵਧੀਆ ਬਹੁਤ ਸੁੱਖ ਆ ਇਹਦਾ। ਇਹ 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 ਆਪਾਂ ਲੈ ਕੇ ਆਏ ਸੀ ਜੀ ਜੈਤੋ ਤੋਂ। ਵਧੀਆ, ਜਦੋਂ ਕੋਈ ਕੱਖ ਪੱਠਾ ਨਹੀਂ ਹੁੰਦਾ ਅਤੇ ਬਸ ਇਹਨੂੰ ਸਮਾਰ ਕੇ ਸਾਫ਼ ਕਰਕੇ। ਆਹ ਦੇਖੋ ਜੀ, ਆਪਾਂ ਮੱਕੀ ਨੂੰ ਲਾ ਲਿਆ ਵਾਢਾ। ਅਚਾਰ ਵੀ ਹਜੇ ਆਪਣੇ ਕਾਫੀ ਪਿਆ ਗਾ, ਵੀਹ ਪੱਚੀ ਦਿਨਾਂ ਦਾ ਪਿਆ ਗਾ। ਅਤੇ ਜਦੋਂ ਕੋਈ ਆਪਣੇ ਕੱਖ ਪੱਠਾ ਨਾ ਖਤਮ ਹੋ ਜਾਂਦਾ ਅਤੇ ਆਪਾਂ ਇਹਨੂੰ ਸਾਫ਼ ਸੂਫ ਕਰਕੇ ਅਤੇ ਮੁੜ ਕੇ ਢੱਕ ਕੇ ਪੱਲੀ ਨਾਲ ਅਤੇ ਇੱਕ ਸਾਈਡ ਲਾ ਦਿੰਦੇ ਹਾਂ ਆਪਾਂ, ਅਗਲਾ ਕਮਰੇ 'ਚ ਲਾ ਦੇ ਰੋੜ ਕੇ, ਟਾਇਰ ਲੱਗੇ ਹੋਏ ਨੇ। ਛੋਟੀ ਜਿਹੀ ਆ, ਵਧੀਆ ਟੋਕਾ ਵੀ ਬਹੁਤ ਸੋਹਣਾ ਕਰਦੀ ਆ। ਦੇਖੋ ਜੀ, ਆਪਣੀ ਹੋ ਗਈ ਕਲੀਨਿੰਗ ਬਸ। ਅਤੇ ਹੁਣ ਆਪਾਂ ਮਿਲਾਉਣੇ ਆ ਬਾਂਦਰ ਸੈਨਾ ਨਾਲ। ਆਹ ਦੇਖੋ ਜੀ ਬਾਂਦਰ ਸੈਨਾ, ਅਤੇ ਇਹ ਦੇਖਦੇ ਰਹਿੰਦੇ ਸਾਰੀ ਦਿਹਾੜੀ ਆਪਦੇ ਵਰਗੇ ਬੁੱਧ ਬੱਧਰੀ।
ਠੀਕ ਆ।
ਇੱਕ ਗੱਲੋਂ ਹਾਸੀ ਆਉਂਦੀ ਆ, ਬੁੱਧ ਬੱਧਰੀ ਜਿਵੇਂ ਆਪ ਪੜ੍ਹਦੇ ਨਹੀਂ ਹੈ ਨਾ, ਸਾਰੀ ਦਿਹਾੜੀ ਮੁਰਗਾ ਬਣੀ ਜਾਂਦੇ ਆ, ਉਸੇ ਤਰ੍ਹਾਂ ਦੀ ਇਹ ਹੋ ਗਏ ਜੀ, ਬਿਲਕੁਲ ਵੀ ਨਹੀਂ ਪੜ੍ਹਦੇ, ਦੇਂਦੇ ਵੀ ਬਸ ਉਹਨਾਂ ਨੂੰ ਹੀ ਆ।
ਤੇਰੇ ਵਰਗੇ ਆ ਨਾ ਪ੍ਰਭ, ਬੁੱਧ ਬੱਧਰੀ ਆ ਨਾ ਨਲਾਇਕ, ਹਨਾ? ਪੜ੍ਹਦੇ ਨੀਗੇ।
ਇੱਕ ਬੇਟੀ ਬਾਗੀ ਆਪਣੀ ਭੂਆ ਕੋਲੇ ਅਤੇ ਇਹ ਇਕੱਲਾ ਲਾਉਂਦਾ ਨਹੀਂ ਜੀ।
ਮੁਰਗਾ ਉਹ ਬਣ ਜਾਂਦੇ ਆ, ਮੁਰਗਾ ਬਣ ਜਾ ਕਰੀ ਤੂੰ ਸਕੂਲ ਚ, ਹਨਾ?
ਉਹ ਫਿਰ ਮੇਰਾ ਭਾਣਜਾ ਬੈਠਾ ਸੀ ਇਹਦੇ ਕੋਲੇ, ਵੀ ਇਕੱਲਾ ਜੀਅ ਨਹੀਂ ਲਾਉਂਦਾ। ਦੇਖੋ ਜੀ, ਬੁੱਧ ਬੱਧਰੀ ਦੇਖ ਰਹੇ ਆ। ਅਤੇ ਹੁਣ ਆਪਾਂ ਕੰਮ ਧੰਦਾ ਕਰਕੇ ਸਾਰਾ ਨਿਬੇੜ ਕੇ ਨਹਾ ਧੋ ਕੇ ਆਪਾਂ ਜੀ ਪਾਠ ਕਰ ਲਿਆ, ਕਿਉਂਕਿ ਸੁਬਾਹ ਹੁੰਦਾ ਨਹੀਂ, ਕੰਮ ਵਾਲੇ ਹੁੰਦੇ ਆ। ਫਿਰ ਆਪਾਂ ਬਹਿ ਗਏ ਆਪਣੀ ਦੂਜੀ ਡਿਊਟੀ 'ਤੇ। ਕਬੀਲਦਾਰੀ ਆ ਹੈ ਨਾ ਜੀ, ਸਾਰੇ ਕੰਮ ਕਰਨੇ ਪੈਂਦੇ ਨੇ। ਅਤੇ ਆਪਾਂ ਕਿਸੇ ਦੇ ਸਿਲਾਈ ਕਰੀ ਜਾਂਦੇ ਸੀ ਕੱਪੜੇ, ਛੋਟੇ ਬੱਚੇ ਦੇ ਸੀਗੇ।
ਉਹ ਸਿਉਣ ਲੱਗ ਗਏ ਫਿਰ। ਬਸ ਕੰਮ ਧੰਦਾ ਕਰਕੇ, ਨਹਾ ਧੋ ਕੇ, ਪਾਠ ਕਰਕੇ ਆਪਾਂ ਬਸ ਕੱਪੜੇ ਸਿਉਣ ਲੱਗ ਜਾਂਦੇ ਹਾਂ। ਬਿੰਦ ਝੱਟ ਰੈਸਟ ਕਰ ਲੈਂਦੇ ਹੈਗੇ ਘੰਟਾ ਅੱਧਾ ਘੰਟਾ, ਫਿਰ ਫਿਰ ਦੁਪਹਿਰੇ ਦੋ ਢਾਈ ਵਜੇ ਚਾਹ ਚੂਹ ਕਰਕੇ ਫੇਰ ਪਸ਼ੂਆਂ 'ਚ ਵੜ ਜਾਈਦਾ। ਇੱਥੇ ਆਇਆ ਵਾ ਸਾਡਾ ਦੋਹਤਾ ਅਤੇ ਉਹ ਬਣਾ ਰਿਹਾ ਸੀ ਵੀਡੀਓ, ਮੈਂ ਗੱਲਾਂ ਕਰੀ ਜਾਂਦਾ ਸੀ। ਉਹ ਨਾਲ ਉਹਦੇ ਗਈ ਹੈ ਬੇਟੀ ਸਾਡੀ। ਦੇਖੋ ਜੀ,
ਬਸ ਕਰ।
ਕੰਮ ਆਪਾਂ ਨੂੰ ਸਾਰੇ ਆਉਂਦੇ ਆ, ਕਲਾ ਵਾਹਿਗੁਰੂ ਨੇ ਸਾਰੀ ਬਖਸ਼ੀ ਆ, ਪਰ ਆਪਾਂ ਨਾ ਕਦੇ ਮਾਣ ਜਿਹਾ ਨਹੀਂ ਕਰਿਆ, ਕਦੇ ਕੋਈ ਫੁਕਰੀ ਨਹੀਂ ਮਾਰੀ ਵੀ ਆਪਾਂ ਨੂੰ ਆਹ ਆਉਂਦਾ, ਆਹ ਆਉਂਦਾ। ਕਿਉਂਕਿ ਜੀ ਹਾਂ, ਕੋਈ ਵੀ ਨਾ ਕੋਈ ਕੁੜਤਾ ਪਜਾਮਾ, ਕੋਈ ਲੇਡੀਜ਼ ਸੂਟ, ਬੱਚਿਆਂ ਦੇ ਵੀ ਫਰੋਕਸ ਦੇ ਡਿਜ਼ਾਇਨ, ਇਹ ਸਾਰੇ ਆਪਾਂ ਸਿਲਾਈ ਕਰ ਲਈਦੇ ਆ ਵਧੀਆ ਵਧੀਆ ਹੈ ਨਾ। ਘਰੇ ਸਮਾਈ ਬਚ ਜਾਂਦੀ ਆ, ਬਾਕੀ ਜਿਹੜਾ ਆਹ ਆਪਾਂ ਦੂਜੇ ਲੋਕਾਂ ਦੇ ਸਿਉਣੇ ਹੈਗੇ, ਉਹਦੇ ਨਾਲ ਵੀ ਘਰੇ ਐਡਜਸਟਮੈਂਟ ਵਧੀਆ ਹੋ ਜਾਂਦੀ ਹੈ। ਕਦੇ ਕਿਸੇ ਬੱਚੇ ਨੇ ਮੰਗ ਲਏ, ਕਦੇ ਕੁਛ ਹੈ ਨਾ, ਕੋਈ ਦਾਲ ਪਾਣੀ ਲੈਣਾ। ਚਲੋ ਜੀ, ਆਪਾਂ ਸਿਲਾਈ ਕਰ ਲਈਏ ਕੱਪੜੇ। ਦੇਖੋ, ਇਹ ਮੋਟਰ ਵਾਲੀ ਮਸ਼ੀਨ ਆਪਾਂ ਨੇ ਹੁਣੀ ਲੈਤੀ ਸੀਗੀ। ਪਹਿਲਾਂ ਮੇਰੇ ਕੋਲ ਪੈਰਾਂ ਵਾਲੀ ਮਸ਼ੀਨ ਸੀ, ਫਿਰ ਆਪਾਂ ਮੋਟਰ ਵਾਲੀ ਲੈ ਲਈ। ਜਦੋਂ ਕਬੀਲਦਾਰੀ ਵੱਧ ਜੇ ਜੀ ਸਾਰਾ ਹੈ ਨਾ ਲੋਟ ਹੀ ਨਹੀਂ ਆਉਂਦਾ ਬਸ। ਤਿੰਨ ਚਾਰੇ ਸੂਟ ਬੱਚੀ ਦੇ ਸਿਉਂਤੇ ਸੀਗੇ, ਹੁਣ ਆਹ ਦੋ ਰਹਿੰਦੇ ਹੈਗੇ, ਹਜੇ ਇੱਕ ਹੋਰ ਰਹਿੰਦਾ ਕੱਟਣ ਵਾਲਾ। ਫਿਰ ਇਹ ਸਿਉਂ ਕੇ, ਆਹ ਥੋੜ੍ਹਾ ਜਿਹਾ ਸਿਉਂ ਕੇ ਅਤੇ ਫਿਰ ਰੈਸਟ ਕਰਕੇ ਫਿਰ ਦੂਸਰੇ ਨੂੰ ਦੇਖਾਂਗੇ। ਮੇਰੇ ਮੰਮੀ ਪਾਪਾ ਕਹਿੰਦੇ ਹੁੰਦੇ ਸੀ ਵੀ ਕੰਮ ਬੰਦੇ ਨੂੰ ਹਰੇਕ ਆਉਣਾ ਚਾਹੀਦਾ, ਚੱਲ ਭਾਵੇਂ ਕਰੇ ਨਾ ਕੋਈ, ਅਤੇ ਕੰਮ ਆਪਾਂ ਹਰੇਕ ਜਾਣਦੇ ਹਾਂ ਜੀ।
ਤੂੰ ਤਾਂ ਮੰਮੀ ਦਾ ਖੜਾ
ਬਸ ਇੱਕ ਪਸ਼ੂਆਂ 'ਚ ਨਾ ਥੱਕ ਥੁੱਕ ਜਾਈਦਾ, ਤਾਂ ਕਰਕੇ ਕੱਪੜਿਆਂ ਦਾ ਥੋੜ੍ਹਾ ਜਿਹਾ ਵੀ ਘੱਟ ਗਿਆ।
ਤੂੰ ਛੱਡ ਲਾ।
ਪਹਿਲਾਂ ਬਲੌਗ ਤਾਂ ਮੈਂ ਹੀ ਪਾਉਣ ਲੱਗੀ ਸੀ ਵੀ ਆਹ ਕੱਪੜਿਆਂ ਦੇ ਕਟਿੰਗ ਦੇ, stitching ਦੇ ਪਾਇਆ ਕਰੂੰ। ਅਤੇ
ਛੱਡ ਲਾ। ਛੱਡ।
ਇੱਥੇ ਬੱਚੇ ਪਾਰਟੀ ਕਰ ਰਹੇ ਸੀ, ਗੱਲਾਂ ਬਾਤਾਂ। ਦੇਖੋ ਜੀ, ਲੌਂਗ ਲਾਣਾ ਬੈਠਾ ਸਾਡਾ, ਮੰਮੀ ਬੈਠੇ ਨੇ ਨਾਲ, ਬੱਚੇ ਬੈਠੇ ਨੇ। ਉਹ ਬੇਟੀ ਜਾਂਦੀ ਸੀ, ਉਹਨੂੰ ਕਹਿੰਦੇ ਚੰਗਾ ਅਸੀਂ ਤੈਨੂੰ ਤੋਰਨ ਆਏ ਹਾਂ, ਹੱਸਣ ਲੱਗ ਗਏ। ਅਤੇ ਇੱਧਰ ਆਪਾਂ ਪਸ਼ੂਆਂ ਨੂੰ ਵੀ ਛੱਡਤੇ ਸੀ ਜੀ ਪਹਾਰੇ, ਹੁਣ ਬਹਿ ਗਈਆਂ ਸੀ ਆਰਾਮਦਾਰੀ ਨਾਲ।
ਸੱਚੀ ਬੈਠੀ।
ਅਤੇ ਦੇਖੋ ਜੀ, ਬਹਿ ਗਈਆਂ ਬਸ। ਜਦੋਂ ਭਾ ਇਹਨਾਂ ਨੂੰ ਪਤਾ ਨਹੀਂ ਸੁਭਾਅ ਹੀ ਪੈ ਗਿਆ, ਹੁਣ ਜਦੋਂ ਪਹਾਰੇ ਛੱਡ ਦਾਂਗੇ ਉਹਦੀ ਬਹਿ ਜਾਣਗੀਆਂ। ਜੇ ਦੁਪਹਿਰੇ ਦੋ ਢਾਈ ਵਜੇ ਕਹਿੰਦੇ ਚੱਲ ਥਾਂ ਜਿਹਾ ਸੁੱਕ ਜੂ, ਬੰਦ ਕਰ ਦਾਂਗੇ, ਨਾਲ ਦੀ ਨਾਲ ਹੀ ਉੱਠ ਖੜ੍ਹਦੀਆਂ ਨੇ। ਅਤੇ ਆਪਣੀ ਵੀਡੀਓ ਨੂੰ ਪਲੀਜ਼ ਸਾਰੀ ਜ਼ਰੂਰ ਦੇਖਿਆ ਕਰੋ ਜੀ। ਆਪਣਾ ਵਾਚ ਟਾਈਮ ਤੋਂ ਬਹੁਤ ਘੱਟ ਹੈ, ਪਲੀਜ਼ ਵਾਚ ਟਾਈਮ ਪੂਰਾ ਕਰੋ ਜੀ। ਹਾਂ ਦੇਖੋ ਜੀ, ਆਪਾਂ ਆਹ ਸਿਉਂਤੇ ਸੀ ਪਹਿਲਾਂ, ਆਹ ਬੱਚੀ ਦੀ ਫਰੋਕ ਹੈ।
ਉਹ ਉਹ ਸਾਡਾ ਦੋਹਤਾ ਕਹਿੰਦਾ ਸੀ ਦਿਖਾਈ ਮਾਮੀ, ਕਹਿੰਦਾ ਕੱਪੜੇ। ਤੇ ਆਹ ਸ਼ਰਾਰਾ ਸਿਉਂਤਾ ਸੀ ਤੇ ਇਹਦੇ 'ਚ ਪਈ ਹੈ ਜੀ ਹਜੇ ਲਾਸਟਿਕ ਪਾਉਣ ਵਾਲੀ। ਚਲੋ ਜੀ, ਕੰਮ ਬੰਦੇ ਨੂੰ ਨਾ ਹਰੇਕ ਆਉਣੇ ਚਾਹੀਦੇ ਆ, ਕਿਸੇ ਨਾ ਕਿਸੇ ਵੀ ਲੋੜ ਪੈਂਦੀ ਰਹਿੰਦੀ ਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਬਾਏ।